ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Barkat Boutique ਦੇ ਉੱਪਰ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਸੋਹਣਾ ਲਾਈਟ ਲੈਵੈਂਡਰ ਕਲਰ ਦਾ ਸੂਟ, ਜੋ ਕਿ ਸ਼ਿਮਰ ਦੇ ਉੱਤੇ ਬਣ ਕੇ ਤਿਆਰ ਹੋਇਆ ਹੈ। ਇਹ ਇੱਕ ਪੈਚ ਵਰਕ ਵਾਲਾ ਡਿਜ਼ਾਈਨ ਹੈ, ਪੈਚ ਲਗਾ ਕੇ ਜਿਸ ਨੂੰ ਤਿਆਰ ਕੀਤਾ ਗਿਆ ਹੈ। Instagram ਦੇ ਉੱਪਰ ਕਾਫੀ ਫੇਮਸ ਚੱਲ ਰਿਹਾ ਇਹ ਡਿਜ਼ਾਈਨ। ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਕਿੰਨਾ ਸਾਫ਼ ਸੁਥਰਾ ਕੰਮ ਕੀਤਾ ਗਿਆ ਹੈ। ਹਰ ਇੱਕ ਚੀਜ਼, ਮੋਤੀ, ਦਬਕਾ, ਜਰੀ, ਸਿੱਪੀ, ਹਰ ਤਰ੍ਹਾਂ ਦਾ ਕੰਮ ਲਗਾ ਕੇ ਇਸ ਨੂੰ ਬਹੁਤ ਹੀ ਸੋਹਣਾ ਬਣਾਇਆ ਗਿਆ ਹੈ। ਇਹ ਡਿਜ਼ਾਈਨ ਕਾਫੀ ਜ਼ਿਆਦਾ ਟਰੈਂਡ ਦੇ ਵਿੱਚ ਹੈ। ਬੇਸਿਕਲੀ ਆਪਾਂ ਕਹਿ ਸਕਦੇ ਹਾਂ ਕਿ ਪੈਚ ਵਰਕ ਵਾਲਾ ਡਿਜ਼ਾਈਨ ਥੋੜ੍ਹਾ ਕੋਸਟਲੀ ਤਿਆਰ ਹੁੰਦਾ ਹੈ, ਪਰ ਆਪਣੇ ਕੋਲੋਂ ਇਹ ਕਾਫੀ ਰੀਜ਼ਨੇਬਲ ਰੇਟਾਂ ਦੇ ਉੱਤੇ ਤੁਸੀਂ ਤਿਆਰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਕੋਈ ਵੀ Instagram ਦਾ ਤੁਸੀਂ ਕੋਈ ਵੀ ਫੋਨ ਤੋਂ ਤੁਸੀਂ ਸਾਨੂੰ ਫੋਟੋ ਭੇਜ ਕੇ ਆਪਣਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਤੁਸੀਂ ਦੇਖ, ਇਸ ਦੇ ਉੱਪਰ ਡਾਰਕ ਪਰਪਲ ਕਲਰ ਦਾ ਪੈਚ ਲਗਾਇਆ ਗਿਆ ਹੈ। ਅਸਲ ਦੇ ਵਿੱਚ ਇਹ ਪੈਚ ਕਿਸੇ ਵਜ੍ਹਾ ਦੇ ਨਾਲ ਲਗਾਇਆ ਗਿਆ ਹੈ, ਕਿਉਂਕਿ ਇਹ ਵਾਲਾ ਡਿਜ਼ਾਈਨ ਡਾਰਕ ਪਰਪਲ ਕਲਰ ਦੇ ਸੂਟ ਦੇ ਉੱਪਰ, ਕਰੇਪ ਦੇ ਉੱਪਰ ਲਗਾ ਕੇ ਤਿਆਰ ਕੀਤਾ ਗਿਆ ਸੀਗਾ। ਕਿਸੇ ਵਜ੍ਹਾ ਨਾਲ ਉਹਨਾਂ ਦੀ ਸ਼ਰਟ ਖਰਾਬ ਹੋ ਗਈ, ਪਰ ਉਹਨਾਂ ਦਾ ਸੂਟ ਨਵਾਂ ਸੀਗਾ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹੀ ਡਿਜ਼ਾਈਨ ਚਾਹੀਦਾ ਹੈ ਕੰਟਰਾਸਟ ਬਣਾ ਕੇ। ਫਿਰ ਅਸੀਂ ਉਹਨਾਂ ਨੂੰ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਸੂਟ ਤਿਆਰ ਕਰਕੇ ਦਿੱਤਾ। ਇਹ ਵਾਲੀ ਇਹਨਾਂ ਦੀ ਪਹਿਲਾਂ ਸ਼ਰਟ ਰੈਡੀ ਹੋਈ ਸੀਗੀ। ਤੁਸੀਂ ਦੇਖ ਸਕਦੇ ਹੋ ਅਸੀਂ ਇਹਦੇ ਡਿਜ਼ਾਈਨ ਨੂੰ ਕੱਟ ਕੇ ਨਵੇਂ ਫੈਬਰਿਕ ਦੇ ਉੱਪਰ, ਸ਼ਿਮਰ ਦੇ ਉੱਪਰ, ਇਹ ਵੀ ਕਾਫੀ ਜ਼ਿਆਦਾ ਟਰੈਂਡ ਦੇ ਵਿੱਚ ਹੈ। ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਇਸ ਸੂਟ ਨੂੰ ਅਸੀਂ ਤਿਆਰ ਕਰ ਦਿੱਤਾ। ਹੁਣ ਇਹਦੀ ਸ਼ਲਵਾਰ ਤੇ ਦੁਪੱਟਾ ਡਾਰਕ ਹੋਏਗਾ ਤੇ ਸ਼ਰਟ ਦਾ ਕਲਰ ਲਾਈਟ ਹੋ ਜਾਏਗਾ। ਇੱਥੋਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਤੁਸੀਂ ਕੋਈ ਵੀ ਪੁਰਾਣਾ ਤੁਹਾਡਾ ਸੂਟ ਖਰਾਬ ਹੋ ਸਕ ਹੋਇਆ ਹੋਵੇ, ਤੁਸੀਂ ਉਹਨੂੰ ਵੀ ਤਿਆਰ ਕਰਵਾ ਸਕਦੇ ਹੋ, ਅਤੇ ਜੇ ਤੁਹਾਡੇ ਕੋਲ ਪੁਰਾਣਾ ਦੁਪੱਟਾ ਹੋਵੇ, ਤੁਸੀਂ ਉਹਨੂੰ ਸੂਟ ਦੇ ਨਾਲ ਨਵਾਂ ਬਣਾਉਣਾ ਚਾਹੁੰਦੇ ਹੋ, ਉਹ ਵੀ ਹੋ ਸਕਦਾ। ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈ। ਇਹ ਸਾਡਾ ਦੂਸਰਾ ਕਲਰ ਹੈ। ਇਹ ਬਹੁਤ ਹੀ ਜ਼ਿਆਦਾ ਲਾਈਟ ਜਿਹਾ ਵਰਕ ਕਰਕੇ ਇਹਨੂੰ ਤਿਆਰ ਕੀਤਾ ਗਿਆ ਹੈ। ਜਿੱਦਾਂ ਕਿਸੇ ਭੈਣ ਨੇ ਕੋਈ ਹਲਕਾ ਸੂਟ ਜਾਂ ਫਿਰ ਬਜਟ ਫਰੈਂਡਲੀ ਸੂਟ ਬਣਾਉਣਾ ਹੋਵੇ, ਬਹੁਤ ਹੀ ਜ਼ਿਆਦਾ ਘੱਟ, ਤੁਸੀਂ ਸੋਚ ਵੀ ਨਹੀਂ ਸਕਦੇ ਇੰਨੇ ਘੱਟ ਪ੍ਰਾਈਸ ਦੇ ਵਿੱਚ ਇਹ ਬਣ ਕੇ ਤਿਆਰ ਹੋਇਆ ਹੈ ਹੈਂਡ ਵਰਕ ਦਾ ਸੂਟ। ਅਤੇ ਇਹ ਇਹਦਾ ਫਰੰਟ ਸਾਈਡ ਹੈ ਅਤੇ ਇਹਦੀਆਂ ਬੈਕ ਬੈਕ ਤਾਂ ਨਹੀਂ ਹੈਗੀਆਂ, ਬਾਜ਼ੂ ਨੇ। ਬਾਜ਼ੂ ਵੀ ਫੁੱਲ ਹੈਵੀ ਅਸੀਂ ਦੂਸਰੀ ਸਾਈਡ ਬਣਾਈਆਂ ਨੇ। ਆ ਦੇਖੋ, ਇਹ ਵਾਲੀ ਸਾਈਡ ਇਹਦੀ ਬਾਜ਼ੂ ਹੈ। ਬਾਜ਼ੂ ਵੀ ਪੂਰੀ ਫਰੰਟ ਦੀ ਤਰ੍ਹਾਂ ਹੀ ਜ਼ਿਆਦਾ ਬੂਟੀਆਂ ਪਾ ਕੇ ਤੁਹਾਡੀ ਫਰੰਟ ਜਦੋਂ ਬਣ ਕੇ ਰੈਡੀ ਹੋਏਗੀ, ਬਾਜ਼ੂ ਪਲੱਸ ਫਰੰਟ, ਤੁਹਾਡਾ ਬਿਲਕੁਲ ਹੈਵੀ ਸੂਟ ਲੱਗੇਗਾ। ਰੇਟ ਘੱਟ ਹੈ ਅਤੇ ਸੂਟ ਹੈਵੀ ਹੈ। ਇਸ ਕਰਕੇ ਤੁਸੀਂ ਸਾਡੇ ਕੋਲੋਂ ਇੱਦਾਂ ਦੇ ਕੋਈ ਸੋਹਣੇ ਸੋਹਣੇ ਸੂਟ ਤਿਆਰ ਕਰਵਾਉਣੇ ਹੋਣ, ਸਾਨੂੰ ਆਪਣਾ ਡਿਜ਼ਾਈਨ ਦੇ ਕੇ ਜਾਂ ਸਾਡੇ ਕਿਸੇ ਡਿਜ਼ਾਈਨ ਤੋਂ ਸਾਨੂੰ order ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।